ਘਰ ਪਤੇ ਕਹਿੰਦੇ ਰਸੋਈ ਖਰਚਾ ਭੇਜੂਗਾ, ਉਹ ਵੀ ਨਹੀਂ ਭੇਜਿਆ।
ਬਾਕੀ ਜਿਹੜੀ ਦਾਲ ਮਿਲਦੀ ਤੀ, ਉਹ ਦਾਲ ਦੀ ਸਹੂਲਤ ਵੀ ਚਾਹੀਦੀ ਆ।
ਪੰਜਾਬ ਦੀਆਂ ਗਲਤ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਗਲਤ ਨੇ, ਉਹਦੇ ਕਰਕੇ ਬੱਚੇ ਦੇਖੋ ਦੇਖ ਬਾਹਰ ਜਾ ਰਹੇ ਨੇ।
ਪੰਜਾਬ ਦੇ ਵਿੱਚ ਪੋਸਤ ਦੀ, ਮਤਲਬ ਭੁੱਕੀ ਫੀਮ ਦੀ ਖੇਤੀ ਹੋਵੇ ਜੇ ਥੋੜੀ ਹੋਵੇ।
ਵੀ ਫਰੀ ਦੀ ਚੀਜ਼ ਦੇਣੀ ਚਾਹੀਦੀ ਕੋਈ ਵੀ, ਉਹਨਾਂ ਦਾ ਰੇਟ ਘਟਾ ਦਿਓ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਪਹੁੰਚਿਆ fatehgarh sahib de pind ਚਨੋਂ ਦੇ ਵਿੱਚ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਪਿੰਡ ਦੇ ਲੋਕ ਮੌਜੂਦ ਨੇ। ਕੀ ਨਾਮ ਹੈ ਜੀ?
ਜਗਜੀਤ ਸਿੰਘ।
2.5 ਸਾਲ ਹੋ ਗਏ ਮਾਨ ਸਰਕਾਰ ਨੂੰ, ਪਿਛਲੀਆਂ ਵਧੀਆ ਸੀ ਕਿ ਮਾਨ ਸਰਕਾਰ 'ਚ ਕੰਮਕਾਰ ਹੋਏ ਆ?
ਹਾਂਜੀ, ਕੰਮ ਵਧੀਆ ਹੋਇਆ ਜੀ, ਸ਼ੈੱਡ ਬਣ ਗਏ ਸਾਡੇ, ਮੜੀਆਂ ਪੱਕੀਆਂ ਹੋ ਗਈਆਂ, ਬਾਕੀ ਹੋਰ ਵੀ ਪੈਲਸ ਬਣ ਰਿਹਾ ਹੈਂ, ਵਧੀਆ ਕੰਮ ਚੱਲ ਰਹੇ ਨੇ, ਬਹੁਤ ਵਧੀਆ ਕੰਮ ਚੱਲ ਰਹੇ ਨੇ। ਹਾਂ,
ਜਿਹੜੇ ਪਹਿਲਾਂ ਸੀਗੇ ਆ, ਪਹਿਲਾਂ ਕਾਂਗਰਸ ਸਰਕਾਰ ਵੀ ਰਹੀ ਹੈ, ਅਕਾਲੀ ਦਲ ਵੀ, ਉਦੋਂ ਫਿਰ ਨਹੀਂ ਹੋਇਆ ਇੰਨਾ ਕੰਮਕਾਰ?
ਨਹੀਂ, ਦੇਖੋ ਜੀ, ਜਿਹੜੀ ਅਕਾਲੀ ਦਲ ਸੀ ਨਾ, ਬੜਾ ਬਾਦਲ ਸਾਹਿਬ, ਉਹਨੇ ਸਹੂਲਤਾਂ ਬਹੁਤ ਦਿੱਤੀਆਂ ਸੀ। ਦਾਲ ਵੀ ਮਿਲਦੀ ਤੀ, ਹੈਂ, ਕਣਕ ਵੀ ਮਿਲਦੀ ਤੀ। ਹੁਣ ਜਿਹੜੀ ਖਬਰ ਮਾਨ ਸਰਕਾਰ ਨੇ ਬੰਦ ਕਰੀ ਆ, ਸੈਂਟਰ ਦੀ 5 ਕਿਲੋ ਮਹੀਨੇ ਦੀ ਆਉਂਦੀ ਇੱਕ ਜੀ ਨੂੰ। ਦੇਖੋ, ਇਹ ਕਮ ਸੇ ਕਮ 10 ਕਿਲੋ ਤਾਂ ਚਾਹੀਦੀ ਆ ਇੱਕ ਮਹੀਨੇ ਦੀ ਕਣਕ, ਇੱਕ ਜੀ ਨੂੰ 10 ਕਿਲੋ ਚਾਹੀਦੀ ਆ। ਬਾਕੀ ਜਿਹੜੀ ਦਾਲ ਮਿਲਦੀ ਤੀ, ਉਹ ਦਾਲ ਦੀ ਸਹੂਲਤ ਵੀ ਚਾਹੀਦੀ ਆ। ਹੁਣ ਮਾਨ ਸਰਕਾਰ ਨੇ ਬਿਜਲੀ ਦੇ ਬਿੱਲ ਤਾਂ ਮਾਫ ਕਰਤੇ। ਬਾਕੀ ਜਿਹੜਾ ਬਾਦਲ ਸਾਹਿਬ ਤਾ, ਉਹਨੇ ਜਿਵੇਂ ਛੋਟਾ ਕਿਸਾਨ ਤਾ, ਉਹ ਮਜ਼ਦੂਰ ਹੀ ਹੁੰਦਾ, ਕਿੱਲੇ 2 ਕਿੱਲੇ ਵਾਲਾ ਉਹ ਮਜ਼ਦੂਰ ਹੀ ਹੁੰਦਾ ਬਈ ਜਿਹਦੇ ਕੋਲ ਕਿੱਲਾ ਜਾਂ 2 ਕਿੱਲੇ ਨੇ, ਉਹ ਇਹ ਸਰਕਾਰਾਂ ਨੇ ਕਨੈਕਸ਼ਨ ਬੰਦ ਕਰਤੇ ਮੋਟਰਾਂ ਦੇ, ਉਹ ਬਹੁਤ ਮਾੜਾ ਕੰਮ ਕਰਿਆ।
ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰ ਰਹੇ ਹੋ ਅੱਜ ਵੀ?
ਹਾਂ ਨਾ, ਕਰਦੇ ਹਾਂ ਜੀ, ਹਾਂ ਕਰਦੇ ਹਾਂ, ਉਹਨੂੰ ਯਾਦ ਕਰਦੇ ਹਾਂ।
ਸੁਖਬੀਰ ਬਾਦਲ ਨੂੰ ਕਿਉਂ ਨਹੀਂ ਕਰ ਰਹੇ?
ਉਹ ਜੀ ਅੱਜ ਕੱਲ੍ਹ ਦਾ ਮੁੰਡੇ ਤੇ ਜਿਵੇਂ ਅੜਵੈਲੇ ਹੈਂ, ਉਹ ਅੜਵਾਈ ਨੇ ਮਾਰ ਲਏ, ਉਹ ਠੰਡੇ ਸੁਭਾਅ ਦਾ ਤਾ। ਹਾਂ, ਪੜ੍ਹਿਆ ਲਿਖਿਆ ਇਨਸਾਨ ਤਾਂ, BA MA ਕਰੀ ਵੀ ਤੀ, ਉਹ ਜਿਹੜੀ ਵੀ ਗੱਲ ਕਰਦਾ ਤਾਂ ਉਹ ਸੋਚ ਕੇ ਕਰਦਾ ਤਾਂ ਵੀ ਮੈਨੂੰ ਕੋਈ ਕਹਿ ਨਾ ਦਵੇ। ਹਾਂ,
ਮਤਲਬ ਫਿਰ ਤੁਸੀਂ ਮੰਨਦੇ ਹੋ ਕਿ ਪੰਜਾਬ 'ਚ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ?
ਹਾਂ ਜੀ ਹਾਂ, ਜੇ ਦੇਖੋ ਜੀ, ਸਾਨੂੰ ਤਾਂ ਉਹ ਆ ਵੀ ਜਿਹੜਾ ਕਨੈਕਸ਼ਨ ਵੀ ਦਵੇ, ਜਿਵੇਂ ਮੋਟਰਾਂ ਦੇ ਕਨੈਕਸ਼ਨ ਨੇ, ਮੇਰੇ ਕੋਲ 2.5 ਏਕੜ ਜ਼ਮੀਨ ਆ, ਮੇਰੀ ਸਿਕਿਉਰਿਟੀ ਭਰੀ ਵੀ ਆ, ਮੋਟਰ ਨਹੀਂ ਲੱਗੀ ਹੈਂ, ਅਗਲਾ ਪਾਣੀ ਨਹੀਂ ਦਿੰਦਾ ਹੈਗਾ, ਮੇਰੀ ਜ਼ਮੀਨ ਬੰਜਰਾਂ ਵਰਗੀ ਆ। ਹੈਂ। ਨਹੀਂ, ਕੈਪਟਨ ਬੰਦ ਕਰ ਗਿਆ ਤਾਂ ਜੀ ਮੰਨਦੇ ਆ, ਉਹਨੇ ਕਿਉਂ ਬੰਦ ਕਰਿਆ? ਉਹਨੇ ਜਦੋਂ ਮਲੇਰਕੋਟਲਾ ਜ਼ਿਲ੍ਹਾ ਬਣਿਆ ਆ, ਹੁਣ ਬਣਿਆ ਨਾ ਕੈਪਟਨ ਦੇ ਵੇਲੇ, ਜਦ ਉੱਤੇ ਕਨੈਕਸ਼ਨ ਦਿੱਤੇ ਨੇ। ਮੇਰੇ ਕੋਲ ਮੌਜੂਦਾ ਬੰਦਾ ਇੱਥੇ ਫੈਕਟਰੀ ਦੇ ਵਿੱਚ ਲੱਗਿਆ ਵਾ, ਉਹਨੂੰ ਸਿਕਿਉਰਿਟੀ ਭਰੀ ਵੀ ਤੇ ਉਹਨੂੰ ਕਨੈਕਸ਼ਨ ਮਿਲੇ ਨੇ। ਹੁਣ ਜਿਹਦੇ ਕੋਲ ਕਿੱਲਾ ਖੰਡ ਜ਼ਮੀਨ ਆ ਜਾਂ 2 ਕਿੱਲੇ ਨੇ ਜਾਂ 2.5 ਕਿੱਲੇ ਨੇ, ਉਹਦੀ ਬੇਕਦਰੀ ਹੋ ਗਈ। ਬਾਦਲ ਸਾਹਿਬ ਨੇ ਆਹ ਕੰਮ ਵਧੀਆ ਕਰਿਆ ਤਾ, 1.5 ਕਿੱਲੇ ਵਾਲੇ ਨੂੰ ਵੀ ਕਨੈਕਸ਼ਨ ਦਿੱਤੇ ਨੇ, ਹੈਂ, 200 ਯੂਨਿਟ ਤਾਂ ਉਹਨੇ ਵੀ ਮਾਫ ਕਰਤੀ ਤੀ।
200 ਯੂਨਿਟ ਬਾਦਲ ਸਾਹਿਬ ਨੇ ਵੀ ਮਾਫ ਕਰਤੀ ਤੀ। ਜਾਣੀ ਆਹ ਨਹੀਂ ਇਹਨਾਂ ਸਰਕਾਰਾਂ ਦਾ ਕੋਈ ਇੰਨਾ ਆ ਜਿਹੜੇ ਸ਼ੈੱਡ ਪਾ ਹੋਏ ਵੇ ਨੇ, ਆਹ ਇਹ ਵੀ ਕਾਂਗਰਸ ਸਰਕਾਰ ਵੇਲੇ ਮਨਜ਼ੂਰ ਹੋਏ ਵੇ ਨੇ।
ਕੋਈ ਪਰਾਂ ਚਲੋ।
ਜਿਹੜੇ ਸ਼ੈੱਡ ਬਣੇ ਨੇ ਨਾ, ਚਾਹੇ ਹੁਣ ਪੈਸੇ ਤਾਂ ਜੱਦੇ ਮਨਜ਼ੂਰ ਹੋਏ ਨੇ ਪਹਿਲੇ, ਆਹ ਸਰਕਾਰ ਨੇ ਆ ਕੇ ਕੰਮ ਤੋਰ ਲਏ।
ਇੱਕ ਮਤਲਬ ਜਿਵੇਂ ਤੁਸੀਂ ਕਿਸਾਨੀ ਦੀ ਗੱਲ ਕਰੀ ਹੈ, ਛੋਟੇ ਕਿਸਾਨ ਅੱਜ ਵੀ ਪਰੇਸ਼ਾਨ ਨੇ, ਤੁਹਾਨੂੰ ਪਤਾ ਮੰਡੀਆਂ 'ਚ ਵੀ ਕਾਫੀ ਰੁਲਣਾ ਪਿਆ, ਬਹਿਣਾ ਪਿਆ ਉੱਥੇ ਹਨਾ, ਕਾਫੀ ਦੇਰ ਬਾਅਦ ਝੋਨਾ ਵਿਕਿਆ। ਤੇ ਪੋਸਤ ਦੀ ਖੇਤੀ ਮੰਨਦੇ ਹੋ ਹੋਣੀ ਚਾਹੀਦੀ ਹੈ?
ਦੇਖੋ ਜੀ, ਖੇਤੀ ਤਾਂ ਹੋਣੀ ਚਾਹੀਦੀ ਹੈ ਜੀ, ਹੈਂ। ਖੇਤੀ ਵਗੈਰਾ ਤਾਂ ਕੋਈ ਇਨਸਾਨ ਨਹੀਂ ਜਿਉਂਦਾ, ਚਾਹੇ ਝੋਨਾ ਲਾ ਲਾ, ਚਾਹੇ ਬਾਜਰਾ ਲਾ ਲਾ, ਚਾਹੇ ਛੋਲੇ ਲਾ ਲਾ, ਚਾਹੇ ਮੱਕੀ ਲਾ ਲਾ।
ਪੋਸਤ ਦੀ ਖੇਤੀ ਜਿਹੜੀ ਰਾਜਸਥਾਨ 'ਚ ਹੁੰਦੀ ਆ, ਹੋਰ ਸਟੇਟਾਂ 'ਚ ਹੁੰਦੀ ਆ, ਭੁੱਕੀ ਫੀਮ ਦੀ ਪੋਸਤ ਦੀ ਖੇਤੀ ਮੈਂ ਕਹਿ ਰਿਹਾ।
ਨਹੀਂ ਜੀ, ਉਹਦੀ ਅਸੀਂ ਉਹਦੇ ਬਾਰੇ ਨੌਲੇਜ ਨਹੀਂ, ਉਹ ਤਾਂ ਬੱਚੇ ਖਰਾਬ ਹੋਣਗੇ।
ਜਿਹੜੇ ਖਾਂਦੇ ਨੇ ਉਹਨਾਂ ਦਾ ਵੀ
ਨਾ ਨਾ ਨਾ, ਹਾਂ ਹਾਂ ਹਾਂ, ਉਹਦੇ ਬਾਰੇ ਨਹੀਂ, ਹਾਂ ਉਹਦੇ ਬਾਰੇ ਨਹੀਂ ਆਪਾਂ ਕੁਛ ਵੀ ਕਹਿੰਦੇ।
ਤੇਰਾ ਦਿਮਾਗ ਖਰਾਬ ਆ, ਤੂੰ ਕਹਿ ਵੀ ਹਾਂ।
ਨਾ, ਮੈਂ ਨਹੀਂ ਕਹਿੰਦਾ ਹੈਗਾ। ਹਾਂ ਹਾਂ ਹਾਂ, ਬਈ ਦੇਖੋ ਜੀ ਉਹਦੇ ਬਾਰੇ ਹੁਣ ਇਹੋ ਜਿਹੇ ਬੱਚੇ ਖਰਾਬ ਹੋਣਗੇ।
ਆਹੋ, ਇਹ ਖਾਂਦਾ ਨਹੀਂ ਹੈਗਾ।
ਬਾਕੀ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਫਸਲਾਂ ਤੇ MSP ਮਿਲਣੀ ਚਾਹੀਦੀ ਹੈ, ਕਣਕ ਝੋਨੇ ਤੋਂ ਇਲਾਵਾ ਹੋਰ ਕਿਹੜੀਆਂ ਫਸਲਾਂ ਤੇ?
ਹੋਰ ਜੀ ਦਾਲ ਲਾ ਲਓ, ਮਿਰਚਾਂ ਲਾ ਲਓ, ਮੂੰਗੀ ਲਾ ਲਓ, ਹੈਂ, ਝੋਨਾ ਲਾ ਲਓ, ਗੰਨਾ ਲਾ ਲਓ, ਹੈਂ, ਉਹ 'ਤੇ ਮਿਲਣੀ ਚਾਹੀਦੀ ਹੈ ਜੀ। ਹਾਂ ਦੇਖੋ, ਜਿਹੜਾ ਤੁਸੀਂ ਆਹ ਕਹਿੰਦੇ ਹੋ ਨਾ ਰਾਜਸਥਾਨ ਜਾਂ ਉਹ ਨਸ਼ੇ ਪੱਤੇ ਵਾਲੀ ਚੀਜ਼ ਆ, ਉਹ ਗਲਤ ਆ ਜੀ, ਉਹ ਤਾਂ ਨਵੀਂ ਪੌਦ ਵੀ ਖਰਾਬ ਹੋਊਗੀ। ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਇਹੀ ਕਹਿਣਾ ਵੀ ਦੇਖੋ ਜੀ, ਅੱਜ ਕੱਲ੍ਹ ਦੇ ਜਿਹੜੇ ਜਵਾਕ ਨੇ, ਕੋਈ ਗੋਲੀਆਂ ਖਾਂਦਾ, ਕੋਈ ਚਿੱਟਾ ਪੀਂਦਾ, ਕੋਈ ਕੁਛ ਵੀ ਟੀਕੇ ਲਾਉਂਦਾ ਵੀ ਜਾਣੀ ਜੇ ਆਪਣੇ ਨਾ ਇਹ ਪੰਜਾਬ ਦੇ ਵਿੱਚ ਪੋਸਤ ਦੀ ਮਤਲਬ ਭੁੱਕੀ ਫੀਮ ਦੀ ਖੇਤੀ ਹੋਵੇ ਜੇ ਥੋੜ੍ਹੀ ਹੋਵੇ, ਜਿੰਨੀ ਕੁ ਮਤਲਬ ਬੰਦਾ ਆਪਣੇ ਘਰਾਂ ਖਾ ਸਕਦਾ ਖਾਣ ਜੋਗੀ ਵੀ। ਜਾਣੀ ਕਹਿਣ ਦਾ ਭਾਵ ਇਹ ਹੈ ਵੀ ਇੱਕ ਤਾਂ ਗੋਲੀਆਂ ਚਿੱਟੇ ਇਹ ਤੋਂ ਜਵਾਕ ਬਚ ਜਾਣਗੇ ਗਾਹਾਂ ਵਾਸਤੇ ਜੀ। ਹੁਣ ਜਿਹੜਾ ਬੰਦਾ ਖਾਂਦਾ ਉਹ ਤਾਂ ਹਟਦਾ ਨਹੀਂ ਖਾਏ ਬਿਨਾਂ, ਉਹਨੇ ਤਾਂ ਖਾਣਾ ਹੀ ਖਾਣਾ। ਇਹਦੇ ਵਿੱਚ ਇਹੀ ਗੱਲ ਹੈ ਵੀ ਇਹ ਨਸ਼ਾ ਹੋਣਾ ਜ਼ਰੂਰੀ ਹੈ ਜੀ, ਫੀਮ ਔਰ ਭੁੱਕੀ।
ਪਹਿਲਾਂ ਕਹਿੰਦੇ ਵੀ ਲਾਇਸੈਂਸ ਵੀ ਸੀਗੇ ਪੰਜਾਬ ਦੇ ਵਿੱਚ।
ਲਾਇਸੈਂਸ ਜਿਹੜੇ ਤਕੜੇ ਬੰਦਿਆਂ ਲਵੇ ਹੈਗੇ ਤੇ ਜੀ, ਉਹਨਾਂ ਦੇ ਤਾਂ ਹੈਗੇ ਨੇ। ਜਿਹੜੇ ਗਰੀਬਾਂ ਦੇ ਜਵਾਕ ਨੇ ਉਹਨਾਂ ਦਾ ਕੀ ਬਣੂ? ਉਹ ਕਿੱਥੇ ਲਾਇਸੈਂਸ ਕਰਾ ਲੂ ਵਿਚਾਰਾ ਤਿਆਰਾ।
ਉਹਦੇ ਫਾਇਦੇ ਹੈਗੇ ਨੇ ਕਿ ਨੁਕਸਾਨ ਵੀ ਨੇ?
ਉਹਦਾ ਫਾਇਦਾ ਜੀ ਕਿਸੇ ਨੂੰ, ਜਿਹੜੇ ਬੰਦੇ ਨੂੰ ਅਟੈਕ, ਹਰੇਕ ਬੰਦਾ ਅਟੈਕ 'ਚ ਮਰ ਰਿਹਾ ਜੀ, ਉਹ ਚੀਜ਼ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਹੁਣ ਜੇ ਬੰਦਾ ਗੋਲੀਆਂ ਖਾ ਕੇ ਉਹ ਵੀ ਮਰੂਗਾ ਜੀ, ਟੀਕੇ ਲਾਊਗਾ ਉਹ ਵੀ ਮਰੂਗਾ ਜੀ। ਵੀ ਜਾਣੀ ਉਹਦੇ ਵਿੱਚ ਜੇ ਬੰਦਾ ਖਾਊਗਾ ਤਾਂ ਕੰਮ ਵੀ ਕਰੂਗਾ, ਲੜਦਾ ਨਹੀਂ ਹੈਗਾ ਜੀ ਬੰਦਾ, ਕੰਮ ਕਰੂਗਾ। ਹਾਂ ਜੀ, ਖੂਨ ਦਾ ਸਰਕਲ ਸਹੀ ਰੱਖਦੀ ਹੈ ਜੀ। ਮੈਂ ਵੀ ਖਾਂਦਾ ਜੀ, ਇਹੀ ਗੱਲ ਨਹੀਂ। ਹਾਂ।
ਤੇ ਫਿਰ ਕਰਵਾ ਕਿਉਂ ਨਹੀਂ ਰਹੇ, ਕਾਰਨ ਕੀ ਲੱਗਦੇ ਨੇ ਤੁਹਾਨੂੰ?
ਇਹ ਤਾਂ ਜੀ ਦੇਖੋ ਹੁਣ ਗੌਰਮੈਂਟ ਨੂੰ ਚਾਹੀਦਾ ਵੀ ਇਹ ਸਹੂਲਤਾਂ ਕਰਨ, ਕਿਉਂ ਐਂ ਵੀ ਆਪਣੇ ਪੰਜਾਬ ਦਾ ਕੁਛ ਨਾ ਕੁਛ ਫਾਇਦਾ ਹੋ ਜੂ।
ਬਾਕੀ ਮਾਨ ਸਰਕਾਰ ਦੇ ਵਿੱਚ ਕੋਈ ਕੰਮ ਕਾਰ ਠੀਕ ਹੋਏ ਨਹੀਂ? ਪਹਿਲਾਂ ਨਾਲ ਫਰਕ ਲੱਗਿਆ ਬਦਲਾਅ ਦਾ ਕਿ ਨਹੀਂ ਲੱਗਿਆ?
ਦੇਖੋ ਜੀ, ਜਿਹੜੇ ਕੰਮ ਹੁਣ ਤੱਕ ਹੋਏ ਨੇ ਬਹੁਤ ਵਧੀਆ ਹੋਏ ਨੇ ਜੀ, ਠੀਕ ਹੈ। ਬਸ ਸਾਨੂੰ ਇਹੀ ਹੈ ਵੀ ਜਿਹੜਾ ਰਾਸ਼ਨ ਘਟਾਤਾ ਇਹਨਾਂ ਨੇ, ਬਸ ਇਹ ਰਾਸ਼ਨ ਪੂਰਾ ਦੇਣ ਜਿੰਨਾ ਵੀ। ਹੁਣ ਤਾਂ 5 ਕਿੱਲੋ ਦਿੰਦੇ ਨੇ ਜੀ ਮਹੀਨੇ ਦੀ, ਮਹੀਨੇ ਦੀ 5 ਕਿੱਲੋ, ਹਾਂ 5 ਕਿੱਲੋ ਦਿੰਦੇ ਨੇ ਜੀ।
ਹਾਂ ਹਾਂ ਹਾਂ।
ਪਹਿਲਾਂ ਹੈਗੀ ਸੀ 10 ਕਿੱਲੋ ਇਕੱਲੇ ਜੀ ਦੀ। ਹਾਂਜੀ।
ਬਾਬਾ ਜੀ, ਕੀ ਨਾਮ ਹੈ?
ਦਲੀਪ ਸਿੰਘ ਹੈ।
ਬਾਬਾ ਜੀ, ਜਿਹੜੀਆਂ ਪਿਛਲੀਆਂ ਸਰਕਾਰਾਂ ਤੁਸੀਂ ਦੇਖੀਆਂ ਨੇ, ਉਦੋਂ ਕੰਮਕਾਰ ਠੀਕ ਹੋ ਰਹੇ ਸੀਗੇ ਕਿ ਮਤਲਬ ਬਾਕੀ ਲੋੜ ਸੀਗੀ ਵੀ ਵੱਖਰੀ ਕੋਈ ਪਾਰਟੀ ਆਉਣੀ ਚਾਹੀਦੀ ਹੈ?
ਉਹ ਠੀਕ ਨੇ, ਪਿਛਲੇ ਠੀਕ ਤੇ, ਇਹ ਤਾਂ ਬੇਕਾਰ ਹੈ। ਹਾਂ,
ਪਿਛਲੇ ਕਿਹੜੇ?
ਬਾਦਲ ਲਾ ਲਾ, ਤੇਰੇ ਕੈਪਟਨ ਲਾ ਲਾ,
ਉਹ ਕਿਉਂ ਠੀਕ ਸੀਗੇ?
ਉਹ ਸਾਰੇ ਪਾਸੇ ਨੂੰ ਠੀਕ ਤੇ ਗਰੀਬਾਂ ਦੇ ਵਾਸਤੇ ਪੈਨਸ਼ਨ ਤੇ ਲਾ ਕੇ ਰਾਸ਼ਨ ਪਾਣੀ ਦੇ। ਇਹਦਾ ਅੱਖਾਂ ਮੀਚੀ ਨੂੰ ਬੈਠਾ ਬਣ ਕੇ ਉਹਦੇ ਮੁੱਖ ਮੰਤਰੀ, ਇਹਨੇ ਕਿਸੇ ਬਾਰੇ ਨਹੀਂ ਸੋਚਦਾ ਹੈ।
ਮੰਡੀਆਂ 'ਚ ਕਿਸਾਨਾਂ ਨੂੰ ਪਰੇਸ਼ਾਨ ਹੋਣਾ ਪਿਆ, ਤੁਸੀਂ ਮੰਨਦੇ ਹੋ ਗੱਲ?
ਉਹ ਤਾਂ ਸਾਰਾ ਹੀ ਪਤਾ ਹੀ ਆ, ਸਭ ਨੂੰ ਹੀ ਪਤਾ, ਹੁਣ ਉਹਨੂੰ ਕੀ ਪਤਾ ਨਹੀਂ ਹੈ ਉਹਨੂੰ ਵੀ।
ਉਹ ਕਹਿੰਦੇ ਵੀ ਸਾਡਾ ਕਸੂਰ ਨਹੀਂ ਸੀਗਾ, ਇਹ ਕੇਂਦਰ ਸਰਕਾਰ ਦਾ ਕਸੂਰ ਸੀ, ਮੋਦੀ ਸਰਕਾਰ ਦਾ।
ਉਹ ਤਾਂ ਹੁਣ ਕਹਿਣ ਨੂੰ ਕੁਛ ਕਹੀ ਜਾਣ, ਹੁਣ ਇਹ ਉਸੇ ਦਾ ਕਸੂਰ ਹੈ, ਆਪਾਂ ਤਾਂ ਉਸੇ ਦਾ ਕਹਾਂਗੇ ਬਸ ਫਿਰ।
ਤੁਸੀਂ ਮਤਲਬ ਪਿੱਛੇ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਵੀ ਦੇਖਿਆ ਹੈ, ਉਦੋਂ ਕੋਈ ਸਹੂਲਤ ਹੈਗੀ ਸੀਗੀ?
ਆਹੀ ਪੈਨਸ਼ਨ ਦੀ ਲਾ ਲਾ, ਰਾਸ਼ਨ ਦੀ ਲਾ ਲਾ, ਆਹ ਮੰਡੀਆਂ 'ਚ ਨਹੀਂ ਸੀ ਬੈਠਣ ਦਿੰਦੇ, ਕੈਪਟਨ ਨੇ ਨਹੀਂ ਬੈਠਣ ਦਿੱਤੇ ਜੇ ਮੈਂ ਐਤਕੀ ਤੜਫਾਏ ਨੇ। ਉਹ ਗੱਲ ਕਰਦੇ ਆ ਵੀ ਇਹਦੇ ਗੱਲੋਂ ਠੀਕ ਤੇ।
ਕੀ ਨਾਮ ਹੈ ਬਾਬਾ ਜੀ?
ਨਿਰਮਲ ਸਿੰਘ ਜੀ।
ਬਾਬਾ ਜੀ, ਨਵੀਂ ਸਰਕਾਰ ਲਿਆਂਦੀ ਲੋਕਾਂ ਨੇ, ਤੁਸੀਂ ਵੀ ਵਿੱਚ ਹੀ ਸੀਗੇ, ਚਲੋ ਕੋਈ ਫਾਇਦਾ ਹੋਇਆ, ਫਰਕ ਲੱਗਿਆ?
ਫਾਇਦਾ ਤਾਂ ਕੋਈ ਨਹੀਂ ਹੋਇਆ। ਰਾਸ਼ਨ ਵੀ ਇੱਕ ਬੰਦ ਕਰਤਾ ਇਹਨੇ ਤਾਂ, ਜਿਹੜਾ ਮਿਲਦਾ ਤਾ 15 ਕਿੱਲੋ ਬਸ ਦਾ, ਹੁਣ ਤਾਂ 5 ਕਿੱਲੋ ਮਿਲਦਾ 3 ਮਹੀਨੇ ਦਾ।
ਹੁਣ ਕਿੰਨਾ ਮਿਲਿਆ? ਅੱਛਾ,
ਹੋਰ 3 ਮਹੀਨੇ ਮਗਰੋਂ 15 ਕਿੱਲੋ ਮਿਲਦਾ, ਫੇਰ 5 ਕਿੱਲੋ ਹੀ ਬੈਠੇ ਆ। 5 ਕਿੱਲੋ ਨਾਲ ਕੀ ਬਣਦਾ? ਦਾਲ ਨਾ ਕੁਛ। ਇਹ ਕਹਿੰਦਾ ਤਾਂ ਚੀਨੀ ਵੀ ਦਊਂ, ਘੀ ਵੀ ਦਊਂ, ਕੁਛ ਨਹੀਂ ਦਿੱਤਾ। ਬਾਕੀ ਘਰ ਪਤੇ ਕਹਿੰਦੇ ਰਸੋਈ ਖਰਚਾ ਭੇਜੂਗਾ, ਉਹ ਵੀ ਨਹੀਂ ਭੇਜਿਆ।
1000 ਰੁਪਏ ਕਹਿ ਰਹੇ ਹੋ ਬੀਬੀਆਂ ਵਾਲਾ?
ਹਾਂ, ਉਹ ਵੀ ਨਹੀਂ ਭੇਜਿਆ ਇਹਨੇ ਕੁਛ।
ਅੱਛਾ, ਡੀਕ ਰਹੇ ਹੋ,
ਉਹ ਉਡੀਕਦੇ ਬੀਬੀਆਂ ਦਾ ਰਸੋਈ ਸਾਫ਼ ਕਰੀ ਬੈਠੀਆਂ ਨੇ।
ਲੱਗਦਾ ਦੇਣਗੇ?
ਇਹ ਪਤਾ ਹੁਣ ਵੋਟਾਂ ਗਾਹਾਂ ਜਾ ਕੇ ਦੇਣਗੇ ਜਾਂ ਲਾਸਟ ਹੋਊ ਵੀ ਹੁਣ ਫੇਰ ਲਈਏ ਪੱਤਾ ਮਾਰ ਕੇ।
ਉਹ ਕਹਿੰਦੀ ਥੋੜਾ ਹੈ 1000 ਰੁਪਏ।
ਥੋੜਾ ਚੱਲ ਇੰਨੇ ਆ ਤਾਂ ਪਾਉਣ, ਫਿਰ ਵਧਾਈ ਜਾਣ, ਜਿਹੜੀ ਦੂਈ ਸਰਕਾਰ ਆਊ ਉਹ ਵਧਾ ਦੂ ਕੁਛ, ਨਹੀਂ ਫਿਰ ਬੰਦ ਕਰ ਦੂ।
ਉਹ ਕਹਿੰਦੇ ਵੀ ਅਸੀਂ ਮੁਫਤ ਬਿਜਲੀ ਦੇ ਦਿੱਤੀ, ਟੋਲ ਪਲਾਜ਼ੇ ਬੰਦ ਕਰਤੇ, ਭਗਵੰਤ ਮਾਨ ਕਹਿੰਦਾ।
ਟੂਲ ਪਲਾਜੇ ਤਾਂ ਚੱਲਦੇ ਨੇ, ਜਿਹਦੀ ਮਨਾਦ ਖਤਮ ਹੋ ਗਈ ਉਹੀ ਬੰਦ ਹੋਏ ਨੇ।
ਬਾਹਰ ਹੋਏ ਨੇ।
ਹਾਂਜੀ।
ਪੋਸਤ ਦੀ ਖੇਤੀ ਬਾਰੇ ਦੱਸੋ ਵੀ ਹੋਣੀ ਚਾਹੀਦੀ ਹੈ?
ਕਾਹਦੀ?
ਪੋਸਤ ਦੀ ਖੇਤੀ।
ਭੁੱਕੀ ਤਾਂ ਹੋ ਜਾਵੇ ਚੱਲ ਚੰਗਾ, ਗੋਲੀਆਂ ਨਾਲੋਂ ਤਾਂ ਫਾਇਦਾ, ਮਰਦੇ ਤਾਂ ਨਹੀਂ ਟੀਕੇ ਲਾ ਲਾ, ਉਹਦੇ ਨਾਲ ਮਰਦਾ ਤਾਂ ਨਹੀਂ ਬੰਦਾ, ਤੇ ਵੱਧ ਖਾ ਲੂ ਪੈ ਜੂ।
ਪੁਰਾਣੇ bajurag ਖਾਂਦੇ ਸੀਗੇ?
ਹੋਰ ਪਿਛਲੇ ਖਾਂਦੇ ਸੀ।
ਉਹਨਾਂ ਨੂੰ ਕੀ ਫਾਇਦਾ ਹੋਇਆ ਕਹਿੰਦੇ ਖਾ ਕੇ?
ਕੀ ਪਤਾ ਹੁਣ ਠੇਕੇ ਤੇ ਕਹਿੰਦੇ ਪਿੱਛੇ ਤਾਂ।
ਜਿਵੇਂ ਮਹਾਰਾਸ਼ਟਰ 'ਚ ਠੇਕੇ ਨੇ।
ਹੋਣੇ ਚਾਹੀਦੇ ਨੇ।
ਹਾਂ ਹਾਂ ਜੀ, ਆਹ ਗੋਲੀਆਂ ਇਹਨਾਂ ਤੋਂ ਤਾਂ ਬਚਣ ਜਿਹੜੇ ਮਰਦੇ ਨੇ ਟੀਕੇ ਲਾ ਲਾ।
ਉਹਦੇ ਨਾਲ ਫਿਰ ਲੜਦੇ ਤਾਂ ਨਹੀਂ ਲੋਕ ਖਾ ਕੇ ਉਹਨੂੰ?
ਹਾਂ, ਉਹ ਦਾਰੂ ਵਾਲਾ ਨਸ਼ਾ ਥੋੜ੍ਹਾ ਤਾਂ ਸਾਹੀ ਨਸ਼ਾ।
ਕੰਮ ਕਰਨਗੇ ਲੋਕ।
ਹਾਂ, ਆਪਣਾ ਦਿਹਾੜੀ ਕਰੂ ਅਗਲਾ ਖਾਊ।
ਕੈਪਟਨ ਤੇ ਪ੍ਰਕਾਸ਼ ਸਿੰਘ ਬਾਦਲ ਕਿਵੇਂ ਸੀ?
ਬਾਦਲ ਦੀ ਤਾਂ ਰੀਸ ਨਹੀਂ ਹੁੰਦੀ ਇਹਨਾਂ ਤੇ ਤਾਂ, ਜੋ ਕੁਛ ਕਰ ਗਏ ਪਹਿਲਾਂ। ਸੁਖਬੀਰ ਤਾਂ ਕੁਛ ਨਹੀਂ ਬਣਿਆ, ਮੁੰਡੇ ਤੋਂ ਕੁਛ ਨਹੀਂ ਬਣਿਆ। ਚੱਲ ਅਸਤੀਫਾ ਤਾਂ ਹੁਣ ਦਊਗਾ ਯਾਰ, ਸਾਰੇ ਪਾਸੇ ਮੰਜਿਆ ਗਿਆ ਜਾਂ ਹੁਣ ਦੇਖਦਾ ਹੀ ਨਹੀਂ ਕੁਛ, ਅਸਤੀਫਾ ਹੀ ਦਊ।
ਉਹ ਕਹਿੰਦੇ ਵੀ ਅਕਾਲੀ ਦਲ ਵਾਲੇ ਕਹਿੰਦੇ ਅਸਤੀਫਾ ਕਹਿੰਦੇ ਪ੍ਰਵਾਨ ਨਹੀਂ ਹੋਣਾ ਚਾਹੀਦਾ, ਕਹਿੰਦੇ ਸੁਖਬੀਰ ਤੋਂ ਵਧੀਆ ਪ੍ਰਧਾਨ ਨਹੀਂ ਹੈ ਕੋਈ।
ਅੱਛਾ, ਨਹੀਂ ਹੋਰ ਨੂੰ ਵੀ ਮੌਕਾ ਦੇਵੇ ਨਾ, ਸਭ ਕੁਛ ਪ੍ਰਧਾਨਗਿਰੀ ਆਪੇ ਨਾ ਸੰਭੇ, ਗੁਰਦੁਆਰੇ ਦੀ ਵੀ ਹੋਰ ਪ੍ਰਧਾਨ ਵੀ।
ਆਉਣ ਵਾਲੇ ਸਮੇਂ 'ਚ ਸੁਖਬੀਰ ਬਾਦਲ ਮੁੱਖ ਮੰਤਰੀ ਬਣ ਸਕਦੇ ਨੇ?
ਮੈਨੂੰ ਤਾਂ ਆਸ ਨਹੀਂ, ਜਿਹੜੇ ਲੱਛਣ ਲੱਗਦੇ ਨੇ ਹੈ ਨਹੀਂ, ਬੰਦੇ ਤਾਂ ਟੁੱਟ ਰਹੇ ਨੇ ਉਹਦੇ ਨਾਲ। ਅਗਲਾ ਕਹਿੰਦਾ ਸਾਰੀਆਂ ਸਹੂਲਤਾਂ ਆਪ ਮੰਗਦਾ, ਮੈਂ ਬਾਦ ਉਹ ਪ੍ਰਧਾਨਗਿਰੀ ਵੀ ਲੈ ਲਿਆ, ਆ ਹੋਰ ਸਭ ਕੁਛ ਲੈ ਲਿਆ।
ਨਹੀਂ, ਢੀਂਡਸਾ, ਚੰਦੂ ਮਾਜਰਾ, ਬੀਬੀ ਜਗੀਰ ਕੌਰ, ਉਹ ਕਹਿੰਦੇ ਵੀ ਪ੍ਰਧਾਨ ਬਦਲਣਾ ਚਾਹੀਦਾ।
ਹੋਰ ਉਹ ਕਹਿੰਦੇ ਨੇ ਬਦਲੋ ਬਈ।
ਫਿਰ ਕਿਹਨੂੰ ਅੱਗੇ ਆਉਣਾ ਚਾਹੀਦਾ? ਤੁਸੀਂ ਪੁਰਾਣੇ ਲੀਡਰ ਨੂੰ ਜਾਣਦੇ ਹੋਣੇ ਹੋ।
ਹੁਣ ਮੈਂ ਇੰਨਾ ਫਿਰਿਆ ਨਹੀਂ, ਮੈਂ ਤਾਂ ਉਰੀ ਜੋਗਾ।
ਬੀਬੀ ਜਗੀਰ ਕੌਰ ਠੀਕ ਹੈ?
ਨਹੀਂ, ਉਹ ਵੀ ਕੁਛ ਨਹੀਂ ਹੈ।
ਸੁਖਦੇਵ ਢੀਂਡਸਾ,
ਚੱਲ ਉਹ ਬਣ ਜਾਏ ਚੰਗਾ।
ਚੰਦੂ ਮਾਜਰਾ।
ਚੰਦੂ ਮਾਜਰਾ ਵੀ ਕੁਛ ਨਹੀਂ ਹੈ, ਉਹ ਵੀ ਪੈਸੇ ਖਾਊਗਾ।
ਚਲੋ ਠੀਕ ਹੈ, ਧੰਨਵਾਦ। ਨਾਮ ਦੱਸ।
ਜੀ ਸਿੰਘ ਆ ਵੀਰੇ।
ਠੀਕ ਹੈ। ਨਵੀਂ ਸਰਕਾਰ ਲਿਆਂਦੀ ਸੀ ਲੋਕਾਂ ਨੇ, 2.5 ਸਾਲ ਸਮਾਂ ਹੋ ਗਿਆ, 2.5 ਸਾਲ ਰਹਿ ਗਏ, ਕਿੰਨਾ ਕੁ ਫਰਕ ਮਹਿਸੂਸ ਕਰ ਰਹੇ ਹੋ?
ਫਰਕ ਤਾਂ ਕੋਈ ਨਹੀਂ ਹੈਗਾ,
ਉਹ ਕਿਵੇਂ?
ਕੰਮ ਹੋਈ ਜਾਂਦੇ ਨੇ ਬਸ ਜਿਹੜਾ ਕਰਨੇ ਨੇ।
ਨਹੀਂ, ਕੰਮਕਾਰ ਕਿਵੇਂ? ਮੰਡੀਆਂ ਦੇ ਵਿੱਚ ਚਲੋ ਪਰੇਸ਼ਾਨੀ ਹੋਈ ਕਿਸਾਨਾਂ ਨੂੰ ਇਸ ਵਾਰ, ਨਾਰਾਜ਼ ਹੈਗੇ ਨੇ ਕਿਸਾਨ ਮਾਨ ਸਰਕਾਰ ਨੂੰ ਮੰਨਦੇ ਹੋ?
ਹਾਂ, ਨਾਰਾਜ਼ ਹੈਗੇ,
ਕਿੰਨਾ ਕੁ ਸਮਾਂ ਬਹਿਣਾ ਪਿਆ?
ਬਹੁਤ ਬੈਠੇ ਨੇ, ਵਿੱਚ ਵਿੱਚ ਤਾਂ 4-5 5 ਦਿਨ ਬੈਠੇ ਨੇ,
ਹੁਣ ਨਿਬੜ ਗਏ ਕੰਮ ਕਿ ਹੈਗੇ ਨੇ ਜੀ?
ਨਿਬੜ ਗਿਆ ਹੁਣ ਤਾਂ।
ਬਾਕੀ ਜਿਵੇਂ ਮੁਫਤ ਬਿਜਲੀ ਜਾਂ ਹੋਰ ਸਹੂਲਤਾਂ, ਉਹਦਾ ਕੋਈ ਜ਼ਮੀਨੀ ਪੱਧਰ ਤੇ ਫਾਇਦਾ ਹੋਇਆ ਕਿ ਮਤਲਬ ਬੋਝ ਹੀ ਪਿਆ ਆਮ ਲੋਕਾਂ ਤੇ?
ਇਹ ਤਾਂ ਨੁਕਸਾਨ ਆ, ਇਹ ਤਾਂ ਹਰ ਇੱਕ ਚੀਜ਼ ਰੇਟ ਘਟਾ ਕੇ ਦੇਣੀ ਚਾਹੀਦੀ ਆ, ਵੀ ਫਰੀ ਨਹੀਂ ਚੀਜ਼ ਦੇਣੀ ਚਾਹੀਦੀ ਕੋਈ ਵੀ। ਉਹਨਾਂ ਤਾਂ ਰੇਟ ਘਟਾ ਦਿਓ, ਜਿਵੇਂ ਹਰ ਇੱਕ ਚੀਜ਼ ਦੇ ਰੇਟ ਘਟਾ ਕੇ ਦਿਓ, ਬਿਜਲੀ ਦਾ ਵੀ ਜਿਵੇਂ ਯੂਨਿਟ ਘਟਾ ਕੇ ਦੇਣ, ਬਾਕੀ ਰਾਸ਼ਨ ਦਾ ਵੀ
ਜਿਹੜੇ ਜਰਨਲ ਹੈ, ਕਹਿੰਦੇ ਵੀ ਉੱਪਰ ਆ ਰਿਹਾ ਜਾਂਦਾ ਬਿੱਲ ਜੇ 600 ਟੱਪ ਜਾਵੇ, ਹੈਗਾ ਇਦਾਂ?
ਇੱਦਾਂ ਹੈਗਾ ਵੀ ਜਿਹਦੇ ਹੁਣ ਇਸ਼ੂ ਚੱਲਦੇ ਨੇ ਜਾਂ ਉਹ ਹੁੰਦਾ, ਉਹਨੂੰ ਫਿਰ ਬਿੱਲ ਭਰਨਾ ਪੈਂਦਾ।
ਕਿੰਨੀ ਯੂਨਿਟ ਪੈਂਦੀ ਹੈ ਫਿਰ ਤੁਹਾਨੂੰ?
ਸਾਨੂੰ ਤਾਂ ਘੱਟੇ ਪੈਂਦੀ ਆ।
ਅੱਛਾ,
ਹਾਂ, ਸਾਨੂੰ ਤਾਂ ਜਿੰਨਾ ਕਿ ਜ਼ੀਰੋ ਬੈਲੈਂਸ ਹੀ ਆਉਂਦਾ। ਹਾਂ,
ਕੈਪਟਨ ਤੇ ਪ੍ਰਕਾਸ਼ ਸਿੰਘ ਬਾਦਲ ਕਿਵੇਂ ਰਹੇ?
ਠੀਕ ਤੀ ਦੋ ਉਹ ਵੀ ਵਧੀਆ ਤੀ, ਚਲੋ ਆਪਣਾ ਆਪਣਾ ਵਧੀਆ ਕਰ ਗਏ ਉਹ ਵੀ।
ਜਿਵੇਂ ਬੀਜੇਪੀ ਹੈ, ਤੁਸੀਂ ਕਹਿੰਦੇ ਵੀ ਕਿਸਾਨਾਂ ਨੂੰ ਪਰੇਸ਼ਾਨ ਕਰਿਆ, ਤਾਂ ਉਹਨਾਂ ਨੂੰ ਖਮਿਆਜਾ ਵੀ ਭੁਗਤਣਾ ਪਿਆ। ਚਾਰੇ ਵਿਧਾਨ ਜਿਮਨੀ ਸੀਟਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋਈਆਂ ਨੇ ਬੀਜੇਪੀ ਦੇ ਲੀਡਰਾਂ ਦੀਆਂ।
ਉਹ ਤਾਂ ਦੇਖ ਖੈਰ ਇਹਨਾਂ ਲੀਡਰਾਂ ਦੇ ਕੰਮ ਨੇ, ਆਪ ਹੀ ਕਰੀ ਜਾਂਦੇ ਨੇ ਇੱਕ ਦੂਜੇ ਨਾਲ ਇਹ। ਹਾਂ, ਇਹਦੇ ਵਿੱਚ ਤਾਂ ਇਹਦਾ ਪਿੰਡਾਂ ਦਾ ਕੋਈ ਚੱਕਰ ਨਹੀਂ, ਇਹਦੇ ਵਿੱਚ ਇਹਦਾ ਆਪਣੇ ਵਿੱਚ ਆਪ ਕਰੀ ਜਾਂਦੇ ਨੇ। ਹੂੰ।
ਜਿਵੇਂ ਤਿੰਨ ਸੀਟਾਂ ਮਾਨ ਸਰਕਾਰ ਲੈ ਗਈ, ਤੁਸੀਂ ਮੰਨਦੇ ਹੋ ਕਿ ਹੱਕਦਾਰ ਸੀਗੇ ਉਹ?
ਵੈਸੇ ਸਰਕਾਰ ਤਾਂ ਸਾਰੀ ਉਹ ਨੇ।
ਅੱਛਾ।
ਹਾਂ।
ਭਾਜੀ, ਕੀ ਨਾਮ ਹੈ?
ਪਰਮਿੰਦਰ ਸਿੰਘ ਜੀ।
ਭਾਜੀ, ਤੁਸੀਂ ਸਾਰੀਆਂ ਸਰਕਾਰਾਂ ਦੇਖੀਆਂ ਨੇ ਹੁਣ ਤੱਕ, ਕੀ ਕਮੀਆਂ ਮਹਿਸੂਸ ਕਰ ਰਹੇ ਹੋ ਵੀ ਪੰਜਾਬ ਦੇ ਵਿੱਚ ਆਹ ਚੀਜ਼ਾਂ ਦੀ ਲੋੜ ਹੈ, ਇਹ ਹਜੇ ਤੱਕ ਨਹੀਂ ਹੋਈਆਂ?
ਸਭ ਤੋਂ ਵੱਡਾ ਤਾਂ ਜਿਹੜਾ ਨਸ਼ਿਆਂ ਦੀ ਰੋਕ ਨਹੀਂ ਅਜੇ ਤੱਕ ਕਿਸੇ ਵੀ ਪਾਰਟੀ ਤੋਂ ਲੱਗੀ ਹੈਗੀ। ਦੂਜਾ, ਹਰੇਕ ਗੌਰਮੈਂਟ ਹੈ ਜਿਹੜੀ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੇ ਵਿੱਚ ਹਜੇ ਤੱਕ ਅਸਮਰਥ ਰਹੀ ਹੈ। ਇਸੇ ਕਰਕੇ ਨੌਜਵਾਨ ਨੇ ਜਿਹੜਾ ਚਿੱਟੇ ਵੱਲ ਜਾ ਰਹੇ ਨੇ ਜਾਂ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ, ਉਹਦਾ ਨੁਕਸਾਨ ਪੰਜਾਬ ਨੂੰ ਵੱਡੇ ਪੱਧਰ 'ਤੇ ਝੱਲਣਾ ਪੈ ਰਿਹਾ। ਕਿਸਾਨੀ ਆ, ਕਿਸਾਨੀ ਨੂੰ ਖਤਮ ਕਰਨ ਵਾਸਤੇ ਸਾਰੀਆਂ ਪਾਰਟੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ। ਮੰਡੀਆਂ ਦੇ ਵਿੱਚੋਂ ਜੀਰੀ ਨਹੀਂ ਚੱਕੀ ਗਈ, DAP ਨਹੀਂ ਮਿਲ ਰਿਹਾ, ਰੋਜ਼ ਧਰਨੇ ਲੱਗ ਰਹੇ ਨੇ, ਕੋਈ ਸੁਣਵਾਈ ਨਹੀਂ ਹੋ ਰਹੀ।
ਜਿਹੜਾ ਤੁਸੀਂ ਮਾਈਗ੍ਰੇਸ਼ਨ ਦੀ ਗੱਲ ਕੀਤੀ ਹੈ, ਇਹ ਬੱਚੇ ਦੇਖੋ ਦੇਖੀ ਜਾ ਰਹੇ ਨੇ ਜਾਂ ਮਤਲਬ ਵਾਕਈ ਜ਼ਰੂਰਤ ਹੈ?
ਪੰਜਾਬ ਦੀਆਂ ਗਲਤ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਗਲਤ ਨੇ, ਉਹਦੇ ਕਰਕੇ ਬੱਚੇ ਦੇਖੋ ਦੇਖ ਬਾਹਰ ਜਾ ਰਹੇ ਨੇ। ਬਾਹਰ ਜਾ ਕੇ ਵੀ ਪਰੇਸ਼ਾਨ ਹੋ ਰਹੇ ਨੇ, ਕੰਮ ਉੱਥੇ ਵੀ ਨਹੀਂ ਹੈਗਾ, ਇੱਥੇ ਵੀ ਨਹੀਂ ਹੈਗਾ। ਕਿੰਨੇ ਬੱਚੇ ਸੁਸਾਈਡ ਕਰ ਰਹੇ ਨੇ ਹਰ ਸਾਲ ਕੈਨੇਡਾ ਦੇ ਵਿੱਚ। ਉਹਦਾ ਵੱਡਾ ਰੀਜ਼ਨ ਇਹੀ ਹੈ ਵੀ ਜੇ ਪੰਜਾਬ ਦੇ ਵਿੱਚ ਘੱਟੋ ਘੱਟ ਜੇ ਗੌਰਮੈਂਟ ਸੈਕਟਰ ਨਹੀਂ ਮਜ਼ਬੂਤ ਕਰ ਸਕਦੇ, ਪ੍ਰਾਈਵੇਟ ਸੈਕਟਰ ਹੀ ਮਿਨੀਮਮ ਸੈਲਰੀ ਇਹਨਾਂ ਦੀ 20,000 25,000 ਫਿਕਸ ਕੀਤੀ ਹੋਵੇ, ਤਾਂ ਬੱਚੇ ਬਾਹਰ ਜਾਣ ਦਾ ਜਿਹੜਾ ਰੁਝਾਨ ਆ ਉਹ ਘੱਟ ਸਕਦਾ।
ਜਿਹੜਾ ਬੇਰੁਜ਼ਗਾਰੀ ਦਾ ਮੁੱਦਾ ਤੁਸੀਂ ਮੰਨਦੇ ਹੋ ਕਿ ਹੁਣ ਇੰਟਰਨੈਸ਼ਨਲ ਬਣ ਚੁੱਕਿਆ?
ਬਹੁਤ ਜ਼ਿਆਦਾ ਵੱਡਾ ਸਾਰੀਆਂ ਕੰਟਰੀਆਂ ਦੇ ਵਿੱਚ ਹੈ। ਇੰਡੀਆ ਦੇ ਨਾਲ ਨਾਲ ਜਿੰਨੀਆਂ ਵੀ ਅਰਬ ਕੰਟਰੀਆਂ ਨੇ, ਯੂਰਪ ਕੰਟਰੀਆਂ ਨੇ, ਸਾਰੀਆਂ ਦੇ ਵਿੱਚ ਇਹ ਬੇਰੁਜ਼ਗਾਰੀ ਦਾ ਮੁੱਦਾ ਵੱਡੇ ਪਹਿਲੇ ਨੰਬਰ 'ਤੇ ਚੱਲ ਰਿਹਾ।
ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਇਹਦਾ ਹੱਲ ਨਹੀਂ ਹੋ ਰਿਹਾ। ਹੁਣ ਮਾਨ ਸਰਕਾਰ ਵੀ ਆ ਗਈ, ਤੁਹਾਨੂੰ ਪਤਾ ਹੈ, ਫਿਰ ਵੀ ਨਹੀਂ ਹੱਲ ਹੋ ਰਿਹਾ ਹੈਗਾ ਜਿੱਥੋਂ ਉਮੀਦ ਸੀਗੀ ਲੋਕਾਂ ਨੂੰ।
ਬਿਲਕੁਲ।
ਤਾਂ ਫਿਰ ਇਹਦਾ ਕੀ ਮੰਨਦੇ ਤੁਸੀਂ ਵੀ ਬਦਲਾਅ ਕੋਈ ਹੈਗਾ? ਜਿਵੇਂ ਕੁਝ ਲੋਕ ਕਹਿੰਦੇ ਨੇ ਜਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਕਹਿੰਦੇ ਨੇ ਵੀ ਪੋਸਤ ਦੀ ਖੇਤੀ ਕਰਵਾ ਦਿਓ ਪੰਜਾਬ 'ਚੋਂ, ਬਦਲਾਅ ਹੈਗਾ ਉਹਦੇ ਨਾਲ?
ਇਕੱਲੀ ਪੋਸਤ ਦੀ ਖੇਤੀ ਨਾਲ ਬਦਲਾਅ ਨਹੀਂ ਹੋਣ ਲੱਗਾ ਵੀਰ ਜੀ। ਇਹਦੇ ਵਾਸਤੇ ਕੋਈ ਵੀ ਕਿਸਾਨ ਜਦੋਂ ਪਰਾਲੀ ਨੂੰ ਅੱਗ ਲਾਉਂਦਾ, ਉਦੋਂ ਤਾਂ DC level ਦੇ ਅਧਿਕਾਰੀ ਨੇ ਜਿਹੜੇ ਖੇਤਾਂ ਦੇ ਵਿੱਚ ਚੈੱਕ ਕਰਨ ਵਾਸਤੇ ਆ ਜਾਂਦੇ ਨੇ। ਜਦੋਂ ਕੋਈ ਚਿੱਟੇ ਵਾਲਾ ਫੜਿਆ ਜਾਂਦਾ, ਗੋਲੀਆਂ ਵਾਲਾ ਫੜਿਆ ਜਾਂਦਾ, ਫਿਰ ਪੁਲਿਸ ਪੈਸੇ ਲੈ ਕੇ ਉਹਨਾਂ ਨੂੰ ਨਾਲ ਦੀ ਨਾਲ ਛੱਡ ਵੀ ਦਿੰਦੀ ਹੈ। ਪੋਲੀਟੀਕਲ ਲੀਡਰਾਂ ਦਾ ਹੱਥ ਹੋਣ ਕਾਰਨ ਪੁਲਿਸ ਆ ਜਿਹੜੀ ਨਵੇਂ ਨੌਜਵਾਨਾਂ ਨੂੰ ਛੱਡ ਰਹੀ ਹੈ। ਇਹ ਸਾਰਾ ਕੁਝ ਸਰਕਾਰਾਂ ਦੇ ਸਹਾਇਤਾ ਹੀ ਹੋ ਰਿਹਾ।
ਜੇ ਸਰਕਾਰਾਂ ਚਾਹਣ ਤਾਂ ਚਿੱਟੇ ਨੂੰ ਇੱਕ ਹਫ਼ਤੇ ਦੇ ਵਿੱਚ, 15 ਦਿਨ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਕੰਟਰੋਲ ਕਰ ਸਕਦੀਆਂ ਨੇ, ਪਰ ਪੋਲੀਟੀਕਲ ਲੀਡਰਾਂ ਦਾ ਨਾਲ ਇਨਵੋਲਵ ਹੋਣਾ ਉਹ ਵੱਡਾ ਕਾਰਨ ਆ ਜਿਹੜਾ ਪੰਜਾਬ ਦੇ ਵਿੱਚੋਂ ਚਿੱਟੇ ਦਾ ਜਿਹੜਾ ਗੜ੍ਹ ਇਹ ਪੱਟ ਨਹੀਂ ਜਾਇਆ।
ਇਹ ਭਗਵੰਤ ਮਾਨ ਤੁਸੀਂ ਨਵੇਂ ਲੀਡਰਾਂ 'ਚ ਚੁਣਿਆ ਸੀਗਾ, ਉਮੀਦ ਸੀਗੀ ਤੁਹਾਨੂੰ, ਉਵੇਂ ਹੀ ਹੁਣ ਅੱਗੇ ਹੈਗੇ ਨੇ ਕੁਝ, ਜਿਵੇਂ ਲੱਖਾ ਸਿਧਾਣਾ ਵੀ ਹੈਗਾ, ਅੰਮ੍ਰਿਤਪਾਲ ਦਾ ਵੀ ਜ਼ਿਕਰ ਆਉਂਦਾ, ਨਵਜੋਤ ਸਿੱਧੂ ਵੀ ਹੈਗਾ, ਉਹਨਾਂ ਨੂੰ ਅਜੇ ਮੌਕਾ ਨਹੀਂ ਮਿਲਿਆ ਵੱਡੇ ਪੱਧਰ ਤੇ। ਉਹਨਾਂ ਦੇ ਵਿੱਚੋਂ ਕੋਈ ਲੱਗਦਾ ਤੁਹਾਨੂੰ ਵੀ ਕੋਈ ਪੰਜਾਬ ਦੇ ਮੁੱਦੇ ਹੱਲ ਕਰ ਸਕਦਾ?
ਨਹੀਂ, ਕੋਈ ਵੀ ਮੁੱਦੇ ਨੇ ਜਿਹੜੇ ਪਿੰਡ ਲੈਵਲ ਤੋਂ ਸ਼ੁਰੂ ਹੁੰਦੇ ਨੇ, ਫਿਰ ਪੰਜਾਬ ਲੈਵਲ ਤੱਕ ਪਹੁੰਚਦੇ ਨੇ। ਜਦੋਂ ਤੱਕ ਪਿੰਡ ਲੈਵਲ ਤੋਂ ਇਸ ਚੀਜ਼ ਦਾ ਹੱਲ ਨਹੀਂ ਹੁੰਦਾ, ਕੋਈ ਵੀ ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ, ਚਾਹੇ ਭਗਵੰਤ ਮਾਨ ਆ, ਲੱਖਾ ਸਿਧਾਣਾ, ਅੰਮ੍ਰਿਤਪਾਲ ਆ, ਉਹ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਨੇ, ਪਰ ਜਦੋਂ ਤੱਕ ਲੋਕ ਨਹੀਂ ਪ੍ਰੋਪਰ ਸਾਥ ਦੇਣਗੇ, ਨੌਜਵਾਨੀ ਨੂੰ ਸਿੱਧੀ ਸੇਧ ਨਹੀਂ ਮਿਲੂਗੀ, ਨੌਕਰੀਆਂ ਨਹੀਂ ਮਿਲਣਗੀਆਂ, ਖੇਡਾਂ ਵੱਲ ਨਹੀਂ ਜਾਣਗੇ, ਉਦੋਂ ਤੱਕ ਨਸ਼ਿਆਂ ਦੇ ਮੁੱਦੇ 'ਤੇ ਕੋਈ ਵੀ ਕੰਟਰੋਲ ਨਹੀਂ ਕੀਤਾ ਜਾ ਸਕਦਾ।
ਅੰਮ੍ਰਿਤਪਾਲ ਬਾਰੇ ਕੀ ਵਿਚਾਰ ਨੇ? ਉਹ ਕਹਿੰਦੇ ਵੀ ਵੋਟਾਂ ਹੀ ਉਹਨਾਂ ਨੂੰ ਤਾਂ ਪਈਆਂ ਸੀ ਵੀ ਐਮਪੀ ਬਣਾ ਕੇ ਬਾਹਰ ਕਢਵਾਵਾਂਗੇ, ਉਹ ਫੇਰ ਨਹੀਂ ਆਏ।
ਅੰਮ੍ਰਿਤਪਾਲ ਨੇ ਕਿੰਨੇ ਨੌਜਵਾਨਾਂ ਨੂੰ ਨਸ਼ੇ ਤੋਂ ਛੁਡਾ ਕੇ ਅੰਮ੍ਰਿਤ ਛਕਾਇਆ, ਅੰਮ੍ਰਿਤ ਦਾ ਸੰਚਾਰ ਕਰਵਾਇਆ। ਕਿੰਨੇ ਨੌਜਵਾਨ ਨੇ ਜਿਹੜੇ ਅੰਮ੍ਰਿਤਪਾਲ ਨੂੰ ਆਪਣਾ ਹੁਣ ਜਿਵੇਂ ਲੱਖੇ ਸਿਧਾਣੇ ਨੂੰ ਪਹਿਲਾਂ ਮੰਨਦੇ ਸੀ, ਅੰਮ੍ਰਿਤਪਾਲ ਨੂੰ ਸੇਧ ਮੰਨ ਕੇ ਚੰਗੇ ਪਾਸੇ ਚੱਲੇ ਹੋਏ ਨੇ। ਕਿਸੇ ਵੀ ਸਰਕਾਰ ਨੂੰ ਜੋ ਮੌਜੂਦਾ MP ਹੋਵੇ, ਉਹਨੂੰ ਅੰਦਰ ਨਹੀਂ ਰੱਖਣਾ ਚਾਹੀਦਾ। ਜੋ ਉਹਦੀ NSA ਵਧਾਈ ਆ, ਉਹ ਨਹੀਂ ਵਧਾਉਣੀ ਚਾਹੀਦੀ ਸੀ। ਇੱਕ ਵਾਰੀ ਉਹਨੂੰ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ ਸੀ, ਜਦੋਂ ਇੰਨੀ ਜਨਤਾ ਨੇ ਉਹਨੂੰ ਵੋਟ ਪਾ ਕੇ MP ਬਣਾਇਆ। ਉਹਨੂੰ ਅੰਦਰ ਰੱਖਣਾ ਬਹੁਤ ਗਲਤ ਹੈ ਕਿਸੇ ਵੀ ਸਰਕਾਰ ਵਾਸਤੇ। ਉਹ ਤਾਂ ਲੋਕਾਂ ਨਾਲ ਸਰਾਸਰ ਧੱਕਾ ਹੋ ਗਿਆ। ਲੋਕਾਂ ਨੇ MP ਬਣਾਇਆ ਸਾਰੀਆਂ ਵੋਟਾਂ ਪਾ ਕੇ, ਫਿਰ ਵੀ ਉਹਦੀ NSA ਵਧਾਈ ਗਈ। ਇਹ ਮਾਨ ਸਰਕਾਰ ਦਾ ਬਹੁਤ ਗਲਤ ਫੈਸਲਾ ਹੈ। ਉਹਨੂੰ ਬਾਹਰ ਛੱਡਣਾ ਚਾਹੀਦਾ, ਉਹਦੀ NSA ਨਹੀਂ ਵਧਾਉਣੀ ਚਾਹੀਦੀ ਸੀ।
ਹੁਣ ਲੱਗਦਾ ਕਿ ਵੀ ਕੋਈ ਚਾਂਸ ਲੱਗਦਾ ਕਿ ਆਉਣਗੇ ਬਾਹਰ?
ਇਹ ਤਾਂ ਦੇਖੋ ਸਰਕਾਰ ਦੇ ਹੱਥ ਹੈ। ਸੈਂਟਰ ਸਰਕਾਰ, ਪੰਜਾਬ ਸਰਕਾਰ ਦੋਨੋਂ ਮਿਲੀਆਂ ਹੋਈਆਂ ਨੇ। ਜੋ ਮੋਦੀ ਕਹਿ ਰਿਹਾ ਉਹੀ ਭਗਵੰਤ ਮਾਨ ਕਰ ਰਿਹਾ। ਇੱਕ ਬੰਦੇ ਦੇ ਹੱਥ ਕੁਝ ਨਹੀਂ ਹੈਗਾ। ਜਦੋਂ ਤੱਕ ਸਰਕਾਰ ਸਾਰਿਆਂ ਨਾਲ, ਚਾਹੇ ਲੱਖਾ ਸਿਧਾਣਾ ਚਾਹੇ ਅੰਮ੍ਰਿਤਪਾਲ, ਉਹਨਾਂ ਨਾਲ ਰਲ ਕੇ ਨਹੀਂ ਚੱਲਦੀ, ਜਾਂ ਜਿੰਨੇ ਵੀ ਪੰਜਾਬ ਲੈਵਲ ਦੇ ਪਹਿਲਾਂ ਰਿਟਾਇਰ ਫੌਜੀ ਹੋਏ ਹੋਏ ਨੇ, ਉਹਨਾਂ ਨੂੰ ਵੀ ਆਪਣੇ ਲੈਵਲ 'ਤੇ ਪਿੰਡਾਂ ਦੇ ਵਿੱਚ ਜਿਵੇਂ ਬੱਚੇ ਨੇ ਗਰਾਊਂਡ ਦੇ ਵਿੱਚ ਜਾਣਾ ਤਾਂ ਉਹ ਅਧਿਕਾਰੀਆਂ ਨੂੰ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ ਵੀ ਉਹ ਪ੍ਰੈਕਟਿਸ ਆ ਕੇ ਕਰਵਾਉਣ ਗਰਾਊਂਡਾਂ ਦੇ ਵਿੱਚ। ਜਦੋਂ ਤੱਕ ਪੰਜਾਬੀ ਗਰਾਊਂਡ ਨਾਲ ਨਹੀਂ ਜੁੜਦੇ, ਨੌਜਵਾਨੀ ਗਰਾਊਂਡ ਦੇ ਵਿੱਚ ਨਹੀਂ ਜਾਂਦੀ, ਉਦੋਂ ਤੱਕ ਨਸ਼ਿਆਂ ਦਾ ਮੁੱਦਾ ਸਭ ਤੋਂ ਵੱਡਾ ਰਹੂਗਾ ਅਤੇ ਨੌਜਵਾਨ ਨਸ਼ੇ ਦੇ ਨਾਲ ਲੱਗੇ ਰਹਿਣਗੇ।
ਆਖਰੀ ਸਵਾਲ, ਪਹਿਲਾਂ ਵੀ ਕਿਸਾਨੀ ਅੰਦੋਲਨ ਲੱਗਿਆ 2021 ਚ, ਜਿੱਤ ਕੇ ਉਦੋਂ ਕਹਿੰਦੇ ਵਾਪਸ ਆਏ ਨੇ, ਹੁਣ 6 ਦਸੰਬਰ ਨੂੰ ਫੇਰ ਤਿਆਰੀ ਆ ਕਿਸਾਨਾਂ ਦੀ, ਤਾਂ ਕੀ ਲੱਗਦਾ ਕਿ ਕੋਈ ਗੱਲਬਾਤ ਬਣੂਗੀ ਹੁਣ?
ਨਹੀਂ, ਨਾ ਸੈਂਟਰ ਸਰਕਾਰ ਤਿਆਰ ਹੈ, ਨਾ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੈ। ਕਿਸਾਨਾਂ ਦਾ ਸਿਰਫ ਔਰ ਸਿਰਫ ਸ਼ੋਸ਼ਣ ਕੀਤਾ ਜਾ ਰਿਹਾ। ਨਾ ਫਸਲਾਂ 'ਤੇ ਪ੍ਰੋਪਰ MSP ਮਿਲ ਰਹੀ ਹੈ, ਨਾ ਫਸਲਾਂ ਮੰਡੀ ਦੇ ਵਿੱਚੋਂ ਚੱਕੀਆਂ ਜਾ ਰਹੀਆਂ ਨੇ। ਫਸਲਾਂ ਬੀਜਣ ਵਾਸਤੇ DAP ਦੀ ਘਾਟ ਆ, ਉਹਦਾ ਕੋਈ ਸੋਲਿਊਸ਼ਨ ਨਹੀਂ ਹੁੰਦਾ। ਹਰ ਸਾਲ ਬਾਰਦਾਨੇ ਦੀ ਲਗਾਤਾਰ ਕਮੀ ਆਉਣਾ, ਕਿਸਾਨਾਂ ਨੂੰ ਨਿਰਾਸ਼ੀ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਮੰਡੀਕਰਨ ਪ੍ਰੋਪਰ ਮੰਡੀ ਜ਼ੋਰਾਂ 'ਤੇ ਹੁੰਦੀ ਹੈ, ਉਦੋਂ ਤੱਕ ਸੈਂਟਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਫੰਡ ਨਹੀਂ ਜਾਰੀ ਕੀਤਾ ਜਾਂਦਾ, ਜਿਹਦੇ ਕਰਕੇ ਕਿਸਾਨਾਂ ਨੂੰ 15 ਤੋਂ 20 ਦਿਨ ਮੰਡੀ ਦੇ ਵਿੱਚ ਰੁਲਣਾ ਪੈਂਦਾ, ਜਿਸ ਕਾਰਨ ਉਹਦੀਆਂ ਜਿਹੜੀਆਂ ਦੂਜੀਆਂ ਫਸਲਾਂ ਨੇ ਉਹ ਲੇਟ ਹੋ ਜਾਂਦੀਆਂ ਨੇ। ਖਮਿਆਜਾ ਸਾਰਾ ਆਮ ਵਰਗ 'ਤੇ ਪੈਂਦਾ।
ਫਿਰ ਮਤਲਬ ਦਿੱਲੀ ਜਾਣ ਦੇਣਗੇ ਐਤਕੀ? ਪਹਿਲਾਂ ਤਾਂ ਰੋਕ ਲਿਆ ਸੀ, ਤੁਹਾਨੂੰ ਪਤਾ ਹੈ।
ਦੇਖੋ, ਆਪਣੇ ਵੱਲੋਂ ਤਾਂ ਕਿਸਾਨ ਪੂਰਾ ਜ਼ੋਰ ਲਾਉਣਗੇ, ਬਾਕੀ ਹੁਣ ਸੈਂਟਰ ਸਰਕਾਰ 'ਤੇ ਡਿਪੈਂਡ ਹੈ। ਕੋਰਟ ਨੇ ਵੀ ਆਰਡਰ ਕੀਤੇ ਸੀ ਵੀ ਰਾਹ ਖੋਲ੍ਹਣਾ ਚਾਹੀਦਾ, ਉਸ ਤੋਂ ਬਾਅਦ ਵੀ ਜਿਹੜੀ ਹਰਿਆਣਾ ਦੀ BJP ਸਰਕਾਰ ਆ, ਉਹਨੇ ਅੰਬਾਲੇ ਵਾਲੇ ਰਾਹ ਨਹੀਂ ਖੋਲ੍ਹੇ, ਕੋਈ ਵੀ ਰਾਹ ਨਹੀਂ ਖੋਲ੍ਹਿਆ ਹੈਗਾ। ਜਾਂ ਤਾਂ ਸੈਂਟਰ ਨੂੰ ਪੰਜਾਬ ਦੇ ਲੋਕਾਂ ਨਾਲ ਮਿਲ ਕੇ ਸਾਰੇ ਮੁੱਦੇ ਹੱਲ ਕਰਨੇ ਚਾਹੀਦੇ ਨੇ ਜਿੰਨੇ ਕਿਸਾਨੀ ਦੇ ਹੈਗੇ ਨੇ, ਜਾਂ ਘੱਟੋ ਘੱਟ ਜੋ MSP ਦਾ ਵਾਅਦਾ ਕੀਤਾ ਸੀ, ਘੱਟ ਤੋਂ ਘੱਟ MSP ਤਾਂ ਪੂਰੀ ਮਿਲਣੀ ਚਾਹੀਦੀ ਆ।
ਧੰਨਵਾਦ। ਤਾਂ ਚਨੋਂ ਦੇ ਵੱਖ-ਵੱਖ ਲੋਕਾਂ ਨੇ, ਨੌਜਵਾਨਾਂ ਨੇ ਖਾਸ ਤੌਰ ਤੇ ਆਪਣੇ ਆਪਣੇ ਵਿਚਾਰ ਰੱਖੇ ਨੇ ਕਿ ਕਿਸ ਤਰੀਕੇ ਦੀਆਂ ਦਿੱਕਤਾਂ ਆ ਰਹੀਆਂ ਨੇ ਕਿਸਾਨੀ ਨੂੰ ਜਾਂ ਨੌਜਵਾਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਜਾਂ ਮੌਜੂਦਾ ਸਰਕਾਰ ਜਾਂ ਪਿਛਲੀਆਂ ਸਰਕਾਰਾਂ ਨੇ ਹੁਣ ਤੱਕ ਕੀ ਕੁਝ ਕੀਤਾ, ਉਹਨਾਂ ਦੀ ਕਾਰਗੁਜ਼ਾਰੀ ਦਾ ਜ਼ਿਕਰ ਕੀਤਾ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fatehgarh sahib.